ਤਿਆਰੀ ਕਰ ਲਾ ਰਾਣੇ, ਐਤਕੀ ਤਾਂ ਮੈਂ ਬਿਜ਼ੀ ਸੀਗਾ, ਮੈਨੂੰ ਤੂੰ ਜੇਲ੍ਹ 'ਚ ਰੱਖਿਆ ਵਾ। ਤੁਸੀਂ ਸਾਰਿਆਂ ਨੇ ਰਲ ਕੇ, ਵਿੱਚੇ ਹੀ ਬੀਜੇਪੀ, ਵਿੱਚੇ ਹੀ ਕੇਜਰੀਵਾਲ, ਵਿੱਚੇ ਹੀ ਇਹ। ਅਗਲੀ ਵਾਰੀ ਤਿਆਰੀ ਕਰ ਲਾ, ਸੁਖਪਾਲ ਸਿੰਘ ਖਹਿਰਾ ਭੁਲੱਥ ਤਾਂ ਨਹੀਂ ਮੈਂ ਛੱਡਦਾ, ਪਰ ਅਗਲੀ ਵਾਰੀ ਸੁਖਪਾਲ ਸਿੰਘ ਖਹਿਰਾ ਕਪੂਰਥਲੇ ਤੇਰੇ ਖਿਲਾਫ ਲੜੇਗਾ।
ਇਲੈਕਸ਼ਨ ਲੜਨ ਲਈ ਪਹਿਲਾਂ ਭਾਈ ਉਹਨਾਂ ਨੂੰ ਈਡੀ ਵਾਲਿਆਂ ਨਾਲ ਗੱਲ ਕਰਨੀ ਪੈਣੀ ਹੈ। ਹੋ ਸਕਦਾ ਉੱਤੇ ਹੀ ਸਜ਼ਾ ਹੋ ਜਾਏ। ਸਜ਼ਾ ਜਿੱਦਣ ਹੋਈ ਤੇ 10 ਸਾਲ ਦੀ ਹੋਣੀ ਹੈ। ਫਿਰ ਰਾਣੇ ਦਾ ਕੀ ਕਸੂਰ ਯਾਰ? ਮੈਂ ਤਾਂ ਸਵਾਗਤ ਕਰਦਾ।
ਤੁਹਾਨੂੰ ਯਾਦ ਹੈ ਬਿਕਰਮ ਨੇ ਕੀ ਕਿਹਾ ਸੀ ਉਹਦੇ ਚ ਅਸੈਂਬਲੀ 'ਚ? ਇੱਕ ਵਾਰੀ ਉਹਦੇ ਨਾਲ ਝਗੜਾ ਪਿਆ ਸੀਗਾ, ਕਹਿੰਦਾ ਪੁੱਟ ਕੇ ਕਰ ਦੂੰਗਾ। ਤੇ ਸ਼ਾਮ ਨੂੰ ਬਿਕਰਮ ਮਜੀਠੀਏ ਦੇ ਘਰ ਜਾ ਕੇ ਮਾਫੀ ਮੰਗ ਕੇ ਆਇਆ ਸੀ, ਕਿਉਂਕਿ ਦੋਨੋਂ ਸਾਂਢੂ ਸਾਂਢੂ ਆ। ਉਹ ਨਸ਼ੇ ਵੇਚਦਾ ਵਾ, ਇਹ ਸ਼ਰਾਬ ਚੋਰੀ ਵੇਚਦਾ ਵਾ।
ਮਜੀਠੀਏ ਬਾਰੇ ਜੋ ਮਰਜ਼ੀ ਕਹਿ ਦੇਵੇ, ਸਾਡੂ ਜੇ ਸਾਡੂ ਉਹ ਮਜੀਠੀਆ, ਇਹਦੇ ਤੇ ਵੀ ਡਰੱਗ ਦਾ ਕੇਸ, ਉਹਦੇ ਤੇ ਵੀ ਡਰੱਗ ਦਾ ਕੇਸ, ਮੇਰਾ ਮਜੀਠੀਏ ਨਾਲ ਕਿਉਂ ਜੋੜ ਰਿਹਾ ਯਾਰ?
ਤੇ ਆ ਤੀਜਾ ਜਿਹੜਾ ਕਪੂਰਥਲੇ ਵਾਲਾ ਦੋਗਲਾ, ਥਾਲੀ 'ਚ ਛੇਕਣ ਵਾਲਾ, ਕੋਈ ਸ਼ਰਮ ਦੀ ਕਮੀ ਹੈ ਤੇਰੇ 'ਚ? ਅਕਿਰਤ ਘਾਣ ਆ ਤੂੰ।
ਮੈਂ ਤਾਂ ਨਹੀਂ ਕੱਢੀ ਗੱਲ।
ਸੁਖਪਾਲ ਖਹਿਰਾ ਹੁਣੇ ਤੁਹਾਡੇ ਪ੍ਰਤੀ।
ਉਹ ਯਾਰ, ਉਹ ਨਵਾਂ ਨਵਾਂ ਜੇਲ੍ਹ ਚੋਂ ਆਇਆ, ਉੱਥੇ ਜਿੱਦਾਂ ਦੇ ਬੰਦੇ ਆ, ਜਿੱਦਾਂ ਦੀ ਬੈਠਤ, ਉੱਦਾਂ ਦੀ ਸੋਚ। ਔਰ ਵੈਸੇ ਵੀ ਪਾਲਣ ਪੋਸ਼ਣ 'ਚ ਕੋਈ ਕਮੀ ਰਹੀ ਹੋਊਗੀ ਕਈ ਉਹਨਾਂ ਦੇ, ਇਸੇ ਕਰਕੇ ਇਹਨਾਂ ਗੱਲਾਂ ਤੇ ਆਉਂਦੇ ਹੋ। ਆਏ ਨਹੀਂ ਲੁਟੇਰਾ ਨਹੀਂ, ਮੈਂ ਕਦੇ ਵੀ ਦੱਸਿਆ, ਮੈਂ ਦੇਸ਼ ਦਰੋਹੀ ਕਹਿੰਦਾ। ਔਰ 2020 ਵਾਲੇ ਤਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਆ।
ਰਾਣਾ ਜੀ, ਸਭ ਤੋਂ ਪਹਿਲਾਂ ਸੁਖਪਾਲ ਖਹਿਰਾ ਹੁਣੀ ਨਵਤੇਜ ਚੀਮਾ ਦੇ ਪ੍ਰਚਾਰ ਲਈ ਸੁਲਤਾਨਪੁਰ ਦੇ ਵਿੱਚ ਆਏ।
ਉਹਨਾਂ ਦਾ ਸਵਾਗਤ, ਉਹ ਜ਼ੋਰ ਪੂਰਾ ਲਾ ਲੈਣ। ਮੈਂ ਚਾਹੁੰਦਾ ਫਿਰ ਬਾਅਦ ਚ ਨਾ ਕਹਿਣ ਕਿ ਰਾਣੇ ਨੇ ਡੱਕਿਆ। ਪੂਰਾ ਜ਼ੋਰ ਲਾ ਕੇ ਨਵਤੇਜ ਚੀਮੇ ਨੂੰ ਜਿਤਾਓ। ਹੋਰ ਦੱਸੋ।
ਉਹਨਾਂ ਨੇ ਤੁਹਾਡੀ ਵਿਧਾਨ ਸਭਾ ਕਪੂਰਥਲਾ ਤੋਂ ਵੀ ਅਗਲੇ, ਯਾਨੀ ਕਿ 2027 ਵਿੱਚ ਐਲਾਨ ਕੀਤਾ ਵਾ ਕਿ ਮੈਂ ਇੱਥੋਂ ਇਲੈਕਸ਼ਨ ਲੜੂੰਗਾ ਤੁਹਾਡੇ ਖਿਲਾਫ।
ਉਹਨਾਂ ਦਾ ਉਸ ਗੱਲ ਦਾ ਵੀ ਸਵਾਗਤ ਹੈ, ਲੇਕਿਨ ਮੈਂ ਇੱਕ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਲੈਕਸ਼ਨ ਲੜਨ ਲਈ ਪਹਿਲਾਂ ਭਾਈ ਉਹਨਾਂ ਨੂੰ ਈਡੀ ਵਾਲਿਆਂ ਨਾਲ ਗੱਲ ਕਰਨੀ ਪੈਣੀ ਹੈ। ਹੋ ਸਕਦਾ ਉੱਤੇ ਹੀ ਸਜ਼ਾ ਹੋ ਜਾਏ। ਸਜ਼ਾ ਜਿੱਦਣ ਹੋਈ ਤੇ 10 ਸਾਲ ਦੀ ਹੋਣੀ ਹੈ। ਫਿਰ ਰਾਣੇ ਦਾ ਕੀ ਕਸੂਰ ਯਾਰ? ਮੈਂ ਤਾਂ ਸਵਾਗਤ ਕਰਾਂਗਾ ਉਹਨਾਂ ਦਾ, ਆਓ।
ਇੱਕ ਲੀਡਰਾਂ ਦੀ ਜ਼ੁਬਾਨ ਜਿਹੜੀ ਆ ਉਹ ਕਿਉਂ ਫਿਸਲ ਜਾਂਦੀ ਆ ਦੂਜੇ ਦੇ ਪ੍ਰਤੀ, ਜਦੋਂ ਸ਼ਬਦਾਂ ਦੇ ਵਿੱਚ ਗਾਲਾਂ ਤੱਕ ਕੱਢਣ ਦੇਖੀਆਂ ਗਈਆਂ?
ਮੈਂ ਤਾਂ ਨਹੀਂ ਕੱਢੀ ਗਾਲਾਂ।
ਸੁਖਪਾਲ ਖਹਿਰਾ ਹੁਣੇ ਤੁਹਾਡੇ ਪ੍ਰਤੀ।
ਉਹ ਯਾਰ, ਉਹ ਨਵਾਂ ਨਵਾਂ ਜੇਲ੍ਹ ਚੋਂ ਆਇਆ, ਉੱਥੇ ਜਿੱਦਾਂ ਦੇ ਬੰਦੇ ਆ, ਜਿੱਦਾਂ ਦੀ ਬੈਠਤ, ਉੱਦਾਂ ਦੀ ਸੋਭਤ ਹੈ। ਔਰ ਵੈਸੇ ਵੀ ਪਾਲਣ ਪੋਸ਼ਣ 'ਚ ਕੋਈ ਕਮੀ ਰਹੀ ਹੋਊਗੀ ਵੀ ਉਹਨਾਂ ਦੇ, ਇਸੇ ਕਰਕੇ ਇਹਨਾਂ ਗੱਲਾਂ ਤੇ ਆਉਂਦੇ ਹੋ।
ਉਹ ਕਹਿੰਦੇ ਕਿ ਸੁਖਜਿੰਦਰ ਸਿੰਘ ਜਿਹੜੇ ਉਹਨਾਂ ਦੇ ਫਾਦਰ ਸੀਗੇ, ਉਹਨਾਂ ਨੇ ਦੇਸ਼ ਲਈ, ਪੰਜਾਬ ਲਈ ਬਹੁਤ ਕੁਝ ਕੀਤਾ, ਲੇਕਿਨ ਰਾਣਾ ਗੁਰਜੀਤ ਉਹਨਾਂ ਨੂੰ ਲੁਟੇਰੇ ਦੱਸਦੇ ਰਹੇ।
ਨਹੀਂ, ਲੁਟੇਰਾ ਨਹੀਂ, ਮੈਂ ਕਦੇ ਵੀ ਦੱਸਿਆ, ਮੈਂ ਦੇਸ਼ ਦਰੋਹੀ ਕਹਿੰਦਾ, ਦੇਸ਼ ਦਰੋਹੀ ਕਹਿੰਦਾ। ਕਿਉਂ? ਕਿਉਂਕਿ ਉਹਨਾਂ ਨੇ ਖਾਲਿਸਤਾਨ ਦਾ ਝੰਡਾ ਫਹਿਰਾਇਆ। ਔਰ 2020 ਵਾਲੇ ਤਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਆ। 2020 ਦਾ ਜਾਣਦੇ ਨਾ ਮਤਲਬ, ਤੇ ਇਹ ਦੇਸ਼ ਦਰੋਹ।
ਮਜੀਠੀਆ ਤੁਹਾਨੂੰ ਸੰਧੂ ਸੰਧੂ ਕਹਿ ਰਹੇ।
ਜੀ ਮਜੀਠੀਏ ਬਾਰੇ ਜੋ ਮਰਜ਼ੀ ਕਹਿ ਦੇ, ਸਾਡੂ ਜੇ ਸਾਡੂ ਉਹ ਮਜੀਠੀਆ, ਇਹਦੇ ਤੇ ਵੀ ਡਰੱਗ ਦਾ ਕੇਸ, ਉਹਦੇ ਤੇ ਵੀ ਡਰੱਗ ਦਾ ਕੇਸ। ਮੇਰਾ ਮਜੀਠੀਆ ਨਾਲ ਕਿਉਂ ਜੋੜ ਰਿਹਾ ਯਾਰ?
ਇੱਕ ਰਾਣਾ ਜੀ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਕਪੂਰਥਲਾ ਵਿਧਾਨ ਸਭਾ ਦੇ ਵਿੱਚ ਚਾਹੇ ਤੁਸੀਂ ਉਮੀਦਵਾਰ ਹੋ, ਲੇਕਿਨ ਪਾਰਟੀ ਕੋਲ ਫਿਰ ਵੀ ਮੰਗ ਕਰਦੇ ਨੇ ਕਿ ਤੁਹਾਨੂੰ ਪਾਰਟੀ 'ਚ ਕੱਢ ਦਿੱਤਾ ਜਾਵੇ।
ਭਾਜੀ, ਕੈਮਰਾ ਨਹੀਂ ਘੁੰਮਣਾ।
ਉਹਨਾਂ ਦੀ ਡਿਮਾਂਡ ਬਿਲਕੁਲ ਠੀਕ ਆ, ਔਰ ਜੇ ਪਾਰਟੀ ਮੈਨੂੰ ਨਾ ਕੱਢੇ ਤੇ ਇਹਨਾਂ ਬੇਸ਼ਰਮ ਲੋਕਾਂ ਨੂੰ ਖੁਦ ਪਾਰਟੀ ਛੱਡ ਕੇ ਚਲੇ ਜਾਣਾ ਚਾਹੀਦਾ।